ਕਈ ਵੀਰ ਕਹਿੰਦੇ ਨੇ ਕਿ ਇਹ ਮਿਸ਼ਨਰੀ ਪ੍ਰਚਾਰਕ ਉਦੋਂ ਬੋਲਦੇ ਨੇ ਜਦੋਂ ਇਹਨਾਂ ਨੂੰ ਉੱਪਰੋਂ ਕੋਈ ਹੁਕਮ ਹੁੰਦਾ ਹੈ, ਉੱਪਰੋਂ ਇਹਨਾਂ ਨੂੰ ਕੋਈ ਆਰਡਰ ਆਉਂਦਾ ਹੈ। ਮੈਂ ਦੱਸਣਾ ਚਾਹੁੰਦਾ ਕਿ ਉੱਪਰੋਂ ਕਿੱਥੋਂ ਆਰਡਰ ਆਉਂਦਾ ਸਾਨੂੰ। ਅਸੀਂ ਆਪਣੀ ਡਿਊਟੀ ਕਰਦੇ ਹਾਂ ਤੇ ਉੱਪਰ ਸਾਡੇ ਕੌਣ ਹੈ ਤੇ ਉਹ ਵੀ ਆਪਾਂ ਗੁਰਬਾਣੀ 'ਚੋਂ ਦੱਸਣਾ ਹੈ। ਸਭ ਸੇ ਉੱਪਰ ਗੁਰ ਸ਼ਬਦ ਵਿਚਾਰ। ਪਾਤਸ਼ਾਹ ਜੀ ਕਹਿੰਦੇ ਨੇ ਸਾਰਿਆਂ ਤੋਂ ਉੱਪਰ ਗੁਰੂ ਦੀ ਸ਼ਬਦ ਦੀ ਵਿਚਾਰ ਹੈ। ਤੇ ਜਦੋਂ ਉਹ ਵਿਚਾਰ ਇਸ ਸੋਚ ਮੰਡਲ ਦੇ ਵਿੱਚ ਪੈਂਦੀ ਹੈ ਨਾ, ਫਿਰ ਇਹਦੇ ਵਿੱਚੋਂ ਸੋਚ ਵਿਚਾਰ ਪ੍ਰਗਟ ਹੁੰਦੀ ਹੈ। ਉਹ ਕਿਵੇਂ ਪ੍ਰਗਟ ਹੁੰਦੀ ਹੈ, ਆਪਾਂ ਗੱਲ ਬਾਣੀ ਤੇ ਹੀ ਕਰਨੀ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਕੋ ਖੋਜੇ ਸੋ ਪਾਵੇ। ਜੋ ਕੁਝ ਸਾਨੂੰ ਸੰਸਾਰ 'ਚ ਦਿਖਦਾ ਹੈ, ਉਹ ਕੁਝ ਸਾਡੇ ਇਸ ਸੰਸ- ਸਰੀਰ ਦੇ ਅੰਦਰ, ਇਸ ਦਿਮਾਗ 'ਚ ਵੀ ਹੈ। ਜਿੱਦਾਂ ਦੀ ਸਾਡੀ ਸੋਚ ਬਣ ਜਾਏਗੀ, ਜਿੱਦਾਂ ਅਸੀਂ ਬਾਣੀ ਨੂੰ ਪੜ੍ਹਨ ਲੱਗ ਪਏ, ਜਿਸ ਐਂਗਲ ਤੋਂ ਸਮਝਣ ਲੱਗ ਪਏ, ਬਾਣੀ ਸਾਨੂੰ ਉਸੇ ਐਂਗਲ ਤੋਂ ਸਮਝਾਏਗੀ। ਸੋ ਸਾਨੂੰ ਕਿਸੇ ਹੋਰ ਦਾ ਹੁਕਮ ਨਹੀਂ ਆਉਂਦਾ ਤੇ ਨਾ ਹੀ ਸਾਨੂੰ ਕਿਸੇ ਦੀ ਕਿਸੇ ਦਾ ਫੋਨ ਹੀ ਆਇਆ ਭਈ ਤੁਸੀਂ ਆਹ ਬੋਲਿਓ ਜਾਂ ਆਹ ਨਾ ਬੋਲਿਓ। ਜੋ ਸਮਾਜ ਦੇ ਵਿੱਚ ਵਤੀਰਾ ਚੱਲਦਾ ਏ, ਉਹਨੂੰ ਦੇਖ ਕੇ, ਬਾਣੀ ਨੂੰ ਪੜ੍ਹ ਕੇ ਜੋ ਸੋਚ ਆਉਂਦੀ ਹੈ, ਜੋ ਸਿਧਾਂਤਕ ਵਿਚਾਰ ਅੰਦਰੋਂ ਨਿਕਲਦੀ ਹੈ, ਕੱਲਾ ਸੁਣਾਉਣ ਵਾਸਤੇ ਥੋੜ੍ਹੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਦਾ ਅਰਥ ਹੈ ਧੁਰ ਦਰਗਾਹ। ਦਰਗਾਹ ਕੀ ਹੈ? ਤੁਹਾਡੇ ਸੋਚ ਮੰਡਲ, ਸਮਝ। ਜੋ ਗੁਰੂ ਪਾਤਸ਼ਾਹ ਜੀ ਦੇ ਅੰਦਰੋਂ ਪ੍ਰਗਟ ਹੋਈ ਸੰਸਾਰ ਦੀਆਂ ਬਿਰਤੀਆਂ ਤੋਂ ਤਾਂਹ ਦੀ ਗੱਲ, ਪਾਤਸ਼ਾਹ ਜੀ ਨੇ ਉਹਨੂੰ ਨਿਰੰਕਾਰ ਦਾ ਰੂਪ ਦੇ ਕੇ ਵੀ ਇਹ ਨਿਰੰਕਾਰ ਦਾ ਹੁਕਮ ਹੈ ਭਾਈ। ਤੇ ਲਿਖੀ ਤੇ ਗੁਰੂ ਨਾਨਕ ਸਾਹਿਬ ਨੇ ਹੀ ਹੈ ਨਾ, ਲਿਖੀ ਤਾਂ ਆਪਣੇ ਬ੍ਰੇਨ ਦੀ ਸੋਚ ਨਾਲ ਹੀ ਹੈ ਨਾ। ਇਹਨੂੰ ਹੀ ਤਾਂ ਧੁਰ ਦਰਗਾਹ ਕਿਹਾ ਗਿਆ। ਚੰਗੀ ਸੋਚ ਜਿਹੜੀ ਸੱਚ ਨਾਲ ਜੁੜੀ ਹੋਵੇ, ਧੁਰ ਦਾ ਅਰਥ ਸੱਚ ਨਾਲ ਜੁੜੀ ਹੋਈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਧੁਰ ਦਰਗਾਹ ਦੀ ਬਾਣੀ ਇਸ ਸਰੀਰ 'ਚ ਵਸ ਗਈ, ਉਹਨੇ ਚਿੰਤਾਵਾਂ ਦੂਰ ਕਰ ਦਿੱਤੀਆਂ। ਗੁਰੂ ਨੇ ਲਿਖ ਕੇ ਸਾਨੂੰ ਦੇ ਦਿੱਤੀ ਹੈ, ਸਮਝਣੀ ਅਸੀਂ ਹੈ। ਤੇ ਜਦੋਂ ਵੀ ਕਿਤੇ ਸੱਚ ਬੋਲਾਂਗੇ, ਉਦੋਂ ਉੱਤੇ ਅਟੈਕ ਲਾਉਣ ਵਾਲੇ ਫੇਸਬੁੱਕ ਦੇ ਵਿਦਵਾਨ ਇਹ ਮਿਸ਼ਨਰੀ ਲਾਣਾ ਈਸਾਈਆਂ ਦਾ, ਉਹ ਭਲਿਓ ਤੁਹਾਨੂੰ ਤੇ ਮਿਸ਼ਨਰੀ ਲਫ਼ਜ਼ ਦਾ ਹੀ ਨਹੀਂ ਪਤਾ। ਮਿਸ਼ਨਰੀ ਦਾ ਅਰਥ ਸੀ ਜਿਹੜੇ ਜੀਸਸ ਦੇ ਮਿਸ਼ਨਰੀ ਸੀ, ਉਹ ਜੀਸਸ ਦੀ ਸੋਚ ਲੈ ਕੇ ਚੱਲ ਰਹੇ ਨੇ ਸੰਸਾਰ 'ਚ, ਆਪਣੀ ਸੋਚ ਵਿਚਾਰ ਉਹ ਦੇ ਰਹੇ ਨੇ ਬਾਈਬਲ ਦੀ। ਤੇ ਜਿਹੜੇ ਸਿੱਖ ਮਿਸ਼ਨਰੀ ਕਾਲਜ ਦੇ, ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਜਿਹੜਾ ਪੰਜਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਖੋਲ੍ਹਿਆ ਗਿਆ, ਉਹਨਾਂ ਨੂੰ ਸਮਰਪਿਤ ਕੀਤਾ ਗਿਆ, ਉੱਥੇ ਗੁਰੂ ਨਾਨਕ ਦੇ ਮਿਸ਼ਨ ਨੂੰ ਲੈ ਕੇ ਚੱਲੇ ਨੇ। ਜਿਹੜੇ ਗੁਰੂ ਨਾਨਕ ਦੇ ਮਿਸ਼ਨ ਨੂੰ ਲੈ ਕੇ ਚੱਲਦੇ ਨੇ, ਉਹ ਮਿਸ਼ਨਰੀ ਨੇ। ਤੇ ਕੀ ਤੁਸੀਂ ਗੁਰੂ ਨਾਨਕ ਦੇ ਮਿਸ਼ਨ ਨੂੰ ਲੈ ਕੇ ਨਹੀਂ ਚੱਲਣਾ ਚਾਹੁੰਦੇ?
ਆਪਣੀ ਸੋਚ ਦੇ ਅੰਦਰ ਗੁਰਬਾਣੀ ਵਾੜੋ। ਆ ਬਾਬਿਆਂ ਦੀਆਂ ਕਾਲਪਨਿਕ ਕਹਾਣੀਆਂ ਛੱਡ ਕੇ, ਆ ਬਾਹਰੀਆਂ ਝੂਠੀਆਂ ਸਾਖੀਆਂ ਛੱਡ ਕੇ ਨਾ ਕਿਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੇ ਬੈਠੋ ਤੇ ਗੁਰੂ ਪਾਤਸ਼ਾਹ ਜੀ ਸਾਨੂੰ ਆਪਣੀ ਬਾਣੀ ਦੇ ਰਾਹੀਂ ਕੁਝ ਸਾਡੇ ਹਿਰਦੇ 'ਚ ਪਾਓ। ਤੇ ਫਿਰ ਭਗਤ ਪੀਪਾ ਜੀ ਦੱਸਣਗੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਖੋਜ ਤੇ ਆਪਾਂ ਨੂੰ ਹੀ ਕਰਨੀ ਪੈਣੀ ਹੈ ਨਾ। ਜੇ ਅਸੀਂ ਖੋਜ ਲਿਆ, ਜੇ ਮੇਰੇ ਦਿਮਾਗ 'ਚ ਕੋਈ ਚੰਗੀ ਸੋਚ ਆਈ ਹੈ, ਮੈਂ ਉਹਨੂੰ ਨੈੱਟ 'ਤੇ ਪਾ ਰਿਹਾ ਤੇ ਇੱਥੇ ਟੈਗ ਲਾ ਦਿਓ ਜੀ ਇਹ ਤਾਂ ਫਲਾਨੇ ਦੇ ਨੇ। ਕੋਈ ਏਜੰਸੀ ਨਹੀਂ ਹੈਗੀ ਜਿਨ੍ਹਾਂ ਨੇ ਸਾਨੂੰ ਖਰੀਦਿਆ ਹੋਵੇ। ਸੋ ਇਸ ਕਰਕੇ ਭਾਈ ਜਦੋਂ ਅਸੀਂ ਇਸ ਖੋ- ਸੋਚ ਮੰਡਲ ਦੇ ਵਿੱਚ ਖੋਜਦੇ ਹਾਂ ਨਾ ਕੁਝ, ਉਹ ਵਿਚਾਰ ਸਾਹਮਣੇ ਆਉਂਦੀ ਹੈ, ਸੋਚ ਸਾਹਮਣੇ ਆਉਂਦੀ ਹੈ। ਉਹ ਸੋਚ ਨੂੰ ਗੁਰਬਾਣੀ ਦੇ ਮੁਤਾਬਕ ਵੇਖੀਦਾ ਕਿ ਇਹ ਸਹੀ ਹੈ, ਜੇ ਸਹੀ ਹੈ ਤੇ ਉਹਨੂੰ ਅਸੀਂ ਨੈੱਟ 'ਤੇ ਪਾਉਂਦੇ ਹਾਂ। ਅੱਜ ਵੀ ਪਾਤਸ਼ਾਹ ਜੀ ਦੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਇਹ ਸੋਚ ਆਈ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ। ਸਾਰਿਆਂ ਤੋਂ ਉੱਪਰ ਤਾਂ ਗੁਰੂ ਦੀ ਸ਼ਬਦ ਹੈ, ਉਹਦੀ ਸ਼ਬਦ ਦੀ ਵਿਚਾਰ ਹੀ ਸਾਡਾ ਸਿਧਾਂਤ ਹੈ। ਸਾਨੂੰ ਕਿਤਿਓਂ ਉੱਪਰੋਂ ਫੋਨ ਨਹੀਂ ਆਉਂਦੇ ਤੇ ਨਾ ਸਾਨੂੰ ਕੋਈ ਕਹਿੰਦਾ ਕਿ ਆਹ ਬੋਲੋ, ਤੇ ਸਾਨੂੰ ਤਾਂ ਆ ਬਾਬੇ ਦੀ ਨਾਨਕ ਦੀ ਬਾਣੀ ਕਹਿੰਦੀ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਪੀ ਪੀਪਾ ਪ੍ਰਣਵੇ ਪਰਮ ਤਤ ਹੈ, ਸਤਿਗੁਰ ਹੋਏ ਲਖਾਵੇ। ਭਗਤ ਪੀਪਾ ਜੀ ਕਹਿੰਦੇ ਭਾਈ ਜਿਹੜਾ ਖੋਜ ਲੈਂਦਾ ਹੈ ਨਾ ਇਸ ਬ੍ਰੇਨ ਦੇ ਵਿੱਚੋਂ ਪਰਮਾਤਮਾ ਦੇ ਗਿਆਨ ਨੂੰ, ਉਹ ਗਿਆਨੀ ਬਣ ਜਾਂਦਾ ਏ। ਤੇ ਜਿਹੜਾ ਇਸ ਸੋਚ ਦੇ ਵਿੱਚੋਂ ਸਾਇੰਸ ਦੀਆਂ ਸੋਚਾਂ ਨੂੰ ਸੋਚਦਾ ਏ, ਉਹ ਵਿਗਿਆਨੀ ਬਣ ਜਾਂਦਾ ਏ। ਸੰਸਾਰ ਦੀਆਂ ਕਾਢਾਂ ਕੱਢਣ ਵਾਲੇ ਵਿਗਿਆਨੀ ਨੇ, ਨਿਰੰਕਾਰ ਦੇ ਨਾਲ ਜੁੜਨ ਵਾਲੇ ਗਿਆਨੀ ਨੇ। ਤੇ ਸਾਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਤੇ ਵਿਸ਼ਵਾਸ ਹੈ, ਜਿਨ੍ਹਾਂ ਨੇ ਆਪਣੇ ਦਰ ਤੇ ਸਾਨੂੰ ਸੇਵਾ ਦਿੱਤੀ ਹੈ, ਜਿਹਨੂੰ ਕੋਈ ਜਾਣਦਾ ਨਹੀਂ ਸੀ, ਅੱਜ ਕੁਝ ਜਾਣਨ ਤਾਂ ਲੱਗ ਪਏ ਨਾ। ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤੋ ਚੌਹ ਕੁਟ ਮਾਨੇ, ਦਰਸ਼ਨ ਮੰਗੂ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਪਾਤਸ਼ਾਹ ਜੀ ਕਹਿੰਦੇ ਭਲਿਆ ਤੂੰ ਆਪਣੇ ਗੁਰੂ ਦੇ ਦਰ ਤੇ ਪ੍ਰਵਾਨ ਹੋਣ ਵਾਸਤੇ ਚੱਲ, ਕੱਚ ਪਕਾਈ ਉੱਥੇ ਪਾਏ, ਨਾਨਕ ਗਿਆਂ ਚਾਪੇ ਜਾਏ। ਕੱਚੇ ਪੱਕੇ ਦੀ ਜਿਹੜੀ ਪਰਖ ਹੈ ਉਹ ਸਾਡਾ ਗੁਰੂ ਕਰੇਗਾ, ਉਹ ਸਾਡੇ ਗੁਰੂ ਦੇ ਸਿਧਾਂਤ ਦੇ ਵਿੱਚ ਆਵੇਗੀ। ਆ ਦੁਨੀਆ ਦੇ ਕਹਿਣ ਨਾਲ ਨਾ ਕੋਈ ਕੱਚਾ ਹੁੰਦਾ ਹੈ ਤੇ ਨਾ ਕੋਈ ਪੱਕਾ ਹੁੰਦਾ ਹੈ। ਅਸੀਂ ਤਾਂ ਆਪਣੀ ਸੋਚ ਨੂੰ ਖੋਜ ਰਹੇ ਹਾਂ, ਇਸ ਸੋਚ ਤੇ ਪਹਿਰਾ ਦੇ ਕੇ ਜੋ ਸਿਧਾਂਤ ਗੁਰਬਾਣੀ ਦਾ ਸਮਝ ਆ ਰਿਹਾ ਹੈ ਇਸ ਸੋਚ ਮੰਡਲ ਦੇ ਨਾਲ, ਉਸ ਗੁਰਬਾਣੀ ਦੇ ਸਿਧਾਂਤ ਨੂੰ ਸੰਸਾਰ 'ਚ ਪ੍ਰਚਾਰਨ ਦਾ ਅੱਜ ਜਰੀਆ ਹੈ ਮੀਡੀਆ, ਤੇ ਇਹਦੇ ਉੱਤੇ ਅਸੀਂ ਪਾ ਦਿੰਦੇ ਹਾਂ। ਸੋ ਭਾਈ ਅਸੀਂ ਕਿਸੇ ਦੇ ਏਜੰਸੀ ਦੇ ਏਜੰਟ ਨਹੀਂ, ਨਾ ਸਾਨੂੰ ਆਰ ਐਸ ਐਸ ਨੇ ਖਰੀਦਿਆ ਏ, ਨਾ ਅਸੀਂ ਆਰ ਐਸ ਐਸ ਦੇ ਹੱਕ ਦੇ ਵਿੱਚ ਬੋਲ ਸਕਦੇ ਹਾਂ। ਅਸੀਂ ਤਾਂ ਬਾਬੇ ਨਾਨਕ ਦੀ ਬਾਣੀ ਦੇ ਹੱਕ 'ਚ ਬੋਲਦੇ ਹਾਂ ਤੇ ਬਾਬੇ ਨਾਨਕ ਦੇ ਸਿਧਾਂਤ ਤੇ ਪਹਿਰਾ ਦਿੰਦੇ ਹਾਂ। ਸੋ ਇਸ ਕਰਕੇ ਤੁਸੀਂ ਵੀ ਆਪਣੇ ਦਿਮਾਗ ਨੂੰ ਖੋਜੋ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ।